ਆਹ ਬਾਈ ਨੇ ਯਾਰ ਸਿਰਾ ਹੀ ਲਾਇਆ ਪਿਆ।
ਐਮਪੀ ਤੋਂ ਆ ਗਿਆ ਬੰਦਾ।
ਦੇਖੋ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ ਹੈ। ਬਾਈ ਨੇ ਸਾਈਕਲ ਤੇ ਸ਼ੌਂਕ ਪੂਰਾ ਕੀਤਾ ਹੈ,
ਸ਼ੌਂਕ ਦਾ ਪੂਰਾ ਕੀਤਾ ਬਣਾਓ ਇਹਦੀ ਮੂਵੀ ਬੰਦੇ ਦੀ।
ਸਿਰਾ ਲਾਈ ਪਈ ਉਸਤਾਦ।
ਬਾਹਰ ਵੀ ਰਹੇ ਬੰਦਾ।
ਗੱਡੀ ਬਹੁਤ ਘੈਂਟ ਬਣਾਈ ਵੀ ਆ। ਸਾਈਡ ਗਲਾਸ ਸ਼ੀਸ਼ੇ, ਸਾਈਡ ਗਲਾਸ ਸ਼ੀਸ਼ੇ ਲੱਗੇ ਹੋਏ ਹੈ। ਬਾਈ ਨੇ ਪੂਰੀ ਰੀਝ ਨਾਲ ਤਿਆਰ ਕੀਤਾ ਹੈ। ਗੱਲਬਾਤ ਯਾਰ ਯੈਸੇ ਕਰਾਈ ਪਈ ਬਾਈ ਨੇ ਯਾਰ। ਐਦਾਂ ਦਾ ਸਾਈਕਲ ਨਹੀਂ ਮੈਂ ਦੇਖਿਆ, ਪਹਿਲੀ ਵਾਰ ਦੇਖਿਆ ਯਾਰ ਸਾਈਕਲ ਆਹ।
ਇਹ ਸ਼ੌਂਕ ਪਹਿਲਾਂ ਦਾ ਹੀ
ਆਹ ਤਾਂ ਗੱਲਬਾਤ ਜੈਸੇ ਲਾਈ ਪਈ ਚੰਦਨ।
ਆਹ ਡੱਬ ਜੇ ਵਾਰ ਵਾਰ।
ਆਹ ਬਾਕਸ ਜੇ ਕੋਈ ਸਮਾਨ ਸਮੂਨ ਰੱਖਣਾ ਹੋਵੇ ਤਾਂ ਲਾਇਆ ਬਸ। ਸ਼ੇਅਰ ਪੜੋ ਅਸੀਂ। ਉਹ ਤੇਰੀ ਸੇਫਟੀ ਵੀ ਆ, ਬਾਈ ਨੇ ਸੇਫਟੀ ਵੀ ਰੱਖੀ ਹੋਆ।
ਸੇਫ ਤਦੇ ਪੈਰੀ ਹੱਥ ਲਾਉਂਦੇ ਫੇ ਚੋਰ ਇਹਨੂੰ।
ਸਹੀ। ਐਚ ਵੀ ਆ, ਅੱਛਾ ਐਚ ਵੀ ਆ। ਓਏ ਹੋਏ ਗੱਡੀ ਬਾਈ, ਓਏ ਹੋਏ ਹੋਏ ਹੋਏ, ਦੇਖੋ ਯਾਰ ਗੱਲਬਾਤ ਜੈਸ ਕੱਪੜੇ ਪ੍ਰੈਸ ਕੀਤੇ ਪਏ ਬਾਈ ਨੇ ਤੇ ਸ਼ੀਸ਼ਿਆਂ 'ਚ ਸਾਈਡ ਵੀ ਪੂਰੀ ਦਿਖਦੀ ਆ।
ਦਿਖਾਈ ਉਹ ਦਿਖਾਈ, ਉਹ ਦਿਖਾਈ ਤੇਰੇ ਕੋਲ ਮੇਰਾ। ਚੰਗੀ ਲੱਗਦੀ ਲੈ। ਉਹ ਪੂਰੀ ਆ।
ਓਏ ਹੋਏ ਹੋਏ, ਚੰਦਨ ਲਾ ਗੇੜਾ ਮਾੜੇ ਦਿਖਾਈ, ਮਾੜੇ ਚਲਾਈ।
ਜਾਂ ਗੱਡੀ ਦਾ ਬੰਦੇ ਦੌੜ ਗਿਆ ਕਹਿੰਦਾ।
ਗੱਲਬਾਤ ਜੈਸੇ ਕਰਾਈ ਪਈ ਯਾਰ ਬਾਈ ਨੇ, ਦਿਲ ਖੁਸ਼ ਕਰਤਾ ਆਪਾਂ ਨੂੰ, ਕੰਟੈਂਟ ਮਿਲ ਗਿਆ ਚੰਦਨ।
ਐਂ ਮਾੜਾ ਜਿਹਾ ਕੀਤਾ ਬਸ, ਚੱਲ ਹੋ ਗਿਆ ਕੰਮ।
ਓਏ ਹੋਏ ਹੋਏ, ਬਰਾਤ ਚ ਆਏ ਸੀਗੇ।
ਆਹ ਲਾ ਪਿੱਛੇ ਲਾ ਲਾ ਜੀ।
ਓਏ ਹੋਏ, ਦੇਖੀ ਚੰਦਨ।
ਇਹਦਾ ਹੈਂਡਲ ਇੰਨਾ ਭਾਰਾ, ਇੰਨਾ ਦਾ ਭੈਣ ਚੋ ਸਕੋਰਪੀਓ ਦਾ ਨਹੀਂ ਹੈ।
ਨਹੀਂ ਯਾਰ ਬਹੁਤ ਗੱਲਬਾਤ ਯੈਸ ਕਰਾਈ ਪਈ ਸੱਚੀ ਯਾਰ ਗੱਲਬਾਤ। ਲੈ ਬਈ ਸਾਡਾ ਚੰਦਨ ਲੈਂਦਾ ਫੀਲਿੰਗਾਂ ਗੱਡੀ ਦੀਆਂ, ਐਲਪੀ ਦੀਆਂ। ਬਾਈ ਨੇ ਪਰਾਂਦੇ ਵੀ ਪੂਰੇ ਲਾਏ ਵੇ,
ਜਿਹੜਾ ਕੱਢ ਕੇ ਆ ਜਿਹੜਾ ਸਕੂਲ ਦੇ ਗੇਟ ਤੱਕ ਨਹੀਂ ਬਣਨੀ ਹੈ।
ਸਿਰਾ ਹੀ ਲਾਈ ਪਈ, ਦਿਲ ਖੁਸ਼ ਕਰਤਾ ਬਾਈ ਨੇ ਯਾਰ। ਤਾਂ ਸਵੇਰੇ ਸਵੇਰੇ
ਉਹ ਦੇਖੋ ਲਵਲੀ ਤੇਰੀ ਪੂਰੀ ਡਿੱਪ ਯਾਰ।
ਸਿਰਾ ਲਾਤੀ ਯਾਰ ਗੱਲਬਾਤ। ਬਰਾਤ ਲੈਣ ਆਏ ਸੀ ਇੱਥੇ, ਬਾਈ ਸਾਨੂੰ ਮਿਲਿਆ। ਸਾਈਕਲ ਬਹੁਤ ਘੈਂਟ, ਬਾਈ ਨੇ ਬਹੁਤ ਦੂਰ ਦੂਰ ਤੱਕ ਸਫ਼ਰ ਕੱਢਿਆ ਸਾਈਕਲ ਤੇ।
ਕਲੀਅਰ ਸ਼ਰੀਫ ਦੂਆ ਅਗਲਾ।
ਸਿਰਾ ਲਾਈ ਪਈ ਯਾਰ ਗੱਲਬਾਤ। ਚੰਦਨ ਬਾਕੀ ਸਾਡਾ ਫੀਲਿੰਗਾਂ ਪੂਰੀਆਂ ਲੈ ਰਿਹਾ ਸਾਈਕਲ ਦੀਆਂ। ਤੇ ਲੈ ਵੇ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਵੀਡੀਓ ਦੇਖਣ ਤੋਂ ਪਹਿਲਾਂ ਮੇਰਾ ਭਰਾ ਲਾਈਕ ਕਰ ਦਿਓ ਵੀਡੀਓ। ਚੰਦਨ ਇਸ਼ਕ ਹੀ ਆ ਇਸ਼ਕ, ਸਾਈਕਲ ਫੀਲਿੰਗ ਆਂਦੀ ਪੂਰੀ। ਸਾਈਡ ਦੇਖ, ਦੇਖਦੀ ਸਾਈਡ ਦੇਖ ਪਿੱਛੇ ਤੂੰ।
ਕ੍ਰਿਸਟਾ ਹੀ ਆ ਭੈਣ ਚੋ, ਕ੍ਰਿਸਟਾ।
ਕ੍ਰਿਸਟਾ ਨੂੰ ਫੇਲ ਕੀਤਾ ਬਾਬੇ, ਕ੍ਰਿਸਟਾ ਕਹਦੇ ਮੋਰੇ। ਓਏ ਹੋਏ ਹੋਏ ਓਏ ਹੋਏ ਹੋਏ ਯਾਰ ਕੈਮਰੇ 'ਚ ਇੰਨਾ ਵਧੀਆ ਲੱਗਦਾ ਜਿੰਨਾ ਮਤਲਬ ਦੇਖਣ ਨੂੰ ਵਧੀਆ ਲੱਗ ਰਿਹਾ, ਫੀਲਿੰਗ ਜਿੰਨੀ ਆ ਰਹੀ ਆ। ਬਹੁਤ ਕੁਛ ਲਾਇਆ ਵਾ, ਲੱਗੇ ਗੱਲਬਾਤ ਕੀਤੀ ਵਾ, ਲੱਗੇ ਹੀ ਗੱਲਬਾਤ। ਯੈਸ ਸਰ, ਕੱਪੜੇ ਪ੍ਰੈਸ ਕੀਤੇ ਪਏ ਯਾਰ ਪੂਰੇ ਫੋਰਡ ਬਲੈਤੀ। ਓਏ ਹੋਏ ਹੋਏ, ਫੋਰਡ 3600।
ਐਦਾਂ ਸਨੈਪਚੈਟ ਬਣਾਉਂਗਾ ਤੇਰੀ।
ਕਿੱਦਾਂ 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 ਕਹਿੰਦਾ ਚਾ?
ਹੈਂ, ਚਾਬੀ ਹੈ ਨੀ ਗੀ, ਡੰਡਾ ਤਾਂ ਰੱਖਿਆ ਜਿੰਦਾ ਭੰਨਣ ਨੂੰ।
ਹਾਂ ਅੱਛਾ,
ਇਹ ਚ
ਤਾਂ ਆਹ ਚ ਪਾਣੀ ਵੀ ਠੰਡਾ ਰਹਿੰਦਾ ਹੋਣਾ ਨਾ, ਜਿਸ ਹਿਸਾਬ ਨਾਲ ਇਹਨੇ ਬਾਈ ਨੇ ਉਹ ਗਿੱਲਾ ਕਰਕੇ ਉਹ ਰੱਖ ਦਿੰਦਾ ਹੋਣਾ ਕੱਪੜੇ, ਇਸ ਹਿਸਾਬ ਨਾਲ ਟਰੱਕਾਂ ਦੇ ਰੱਖਦੇ ਇਦਾਂ।
ਇਹ ਟਰੱਕਾਂ ਦੇ ਰੱਖਦੇ ਸੀ ਏਦਾਂ।
ਤੇ ਸ਼ੀਸ਼ਿਆਂ 'ਚ ਪੂਰੀ ਸਾਈਡ ਦਿਖਦੀ ਚੰਦਨ
ਹੋਰ ਸਾਈਡ ਕੀ
ਹਾਂ, ਪੂਰਾ
ਪੂਰਾ।
ਭੈਣ
ਘੈਂਟ ਬਣਾਈ ਪਈ ਗੱਡੀ।
ਸਹੀ ਗੱਲ ਆ, ਦੇਖੇ ਮਾੜੇ ਬੈਠ
ਬੂਟਾਂ ਥੱਲੇ ਮੈਲ ਲੱਗੀ ਹੋਈ ਜਿਹੜੀ ਉੱਤੇ ਫਸੀ ਹੋਵੇ ਉਹ ਦੇਖ।
ਦੇਖਾਂ ਬੈਠ ਕੇ। ਓਏ ਹੋਏ ਹੋਏ ਓਏ ਹੋਏ, ਅੱਛਾ
ਚਲਾ ਕੇ ਤਾਂ ਦੇਖ ਕਿੰਨਾ ਕਿੰਨਾ ਭਾਰਾ ਜਾਂ ਮੈਂ ਬਣਾਉਣਾ ਗਿਆ ਹੁਣ ਲਾਣ।
ਕੋਈ ਨੀ ਕੋਈ ਨੀ, ਬਸ ਬਸ।
ਆਏ ਹਾਏ ਹਾਏ, LP ਦਾ ਗੇੜਾ ਸਿਰਾ ਗੱਲਬਾਤ ਬਣਾਈਓ ਆ।
ਯੋ ਬ్రో ਯੋ, ਨਜ਼ਾਰਾ ਲਿਆਂਦਾ ਪਿਆ ਨਜ਼ਾਰਾ ਬਾਈ ਨੇ।
ਹੈਗੀ ਗੱਲਬਾਤ ਐ ਜੋ LP ਵਾਲੀ ਫੀਲਿੰਗ ਪੂਰੀ ਆਉਂਦੀ ਐ।
ਮੈਂ ਪੂਰੀ ਫੀਲਿੰਗ ਆਂਦੀ ਪੂਰੀ, ਸੱਚੀ ਸੱਚੀ ਸਵਾਦ ਆ ਗਿਆ ਸੱਚੀ ਯਾਰ, ਸਵਾਦ ਆ ਗਿਆ।
ਹੈਂ, ਸਵਾਦ ਦੇਣ ਨੂੰ ਤਾਂ ਕਹਿੰਦਾ ਬੈਠੇ ਆਪਾਂ।
ਸਹੀ ਗੱਲ ਆ, ਗੱਲਬਾਤ ਯੈਸ ਕਰਾਈ ਪਈ ਯਾਰ ਬਾਈ ਨੇ।
ਨੰਬਰ ਪਲੇਟਾਂ ਇੰਨੀਆਂ ਸਾਡੇ ਜ਼ਿਲ੍ਹੇ 'ਚ ਨਹੀਂ ਲੱਗੀਆਂ ਗੱਡੀਆਂ ਦੇ ਜਿੰਨੀਆਂ ਲਵਾਈਆਂ ਸਾਈਕਲ।
ਆਈ ਕਿੱਦਾਂ ਹਾਲ ਜੀ?
30 ਪਲੇਟਾਂ ਵਾ ਜੀ ਟੋਟਲ ਗੱਡੀਆਂ, 29 ਪਲੇਟਾਂ ਹੋਣੀਆਂ।
ਕਿੰਨੇ ਬਾਈ? 29 ਪਲੇਟਾਂ ਲਾਈਆਂ ਬਾਈ ਨੇ ਯਾਰ।
ਮੈਂ ਉਹੀ ਕਹਿੰਦਾ ਸਾਡੇ ਗੱਡੀਆਂ ਨੂੰ ਨਹੀਂ ਲੱਗੀਆਂ ਜਿੰਨੀਆਂ ਨੀ ਲਾਈਆਂ।
ਸੱਚੀ ਸੱਚੀ ਯਾਰ ਨਜ਼ਾਰਾ ਆ ਗਿਆ ਬਾਬੇ। ਉਹ ਚਲਾਣ 'ਚ ਵੀ ਐ ਨਹੀਂ ਵੀ ਦੇਖਣ 'ਚ ਵਧੀਆ ਹੈ, ਚਲਾਣ 'ਚ ਵੀ ਬਹੁਤ ਘੈਂਟ ਯਾਰ, ਚਲਾ ਕੇ ਵੀ ਨਜ਼ਾਰਾ ਆ ਗਿਆ। ਬਾਕੀ ਆਪਾਂ ਦੋਵਾਂ ਨੇ ਚਲਾਇਆ, ਮੈਂ ਤੇ ਚੰਦਰ ਨੇ, ਨਜ਼ਾਰਾ ਆ ਗਿਆ।
ਚੂਨ ਆ ਚੈਨ
ਪੂਰੀ ਸਾਈਡ ਸੂਟ ਐਨ ਪੂਰੀ ਦੇਖਦੀ ਸਾਈਡ ਸੂਟ।
ਫੋਰਡ 3600।
ਹੋਰ 3600 ਓਕੇ ਰਿਪੋਰਟ ਆ। ਤੇ ਬਾਈ ਨੇ ਸਹੀ ਗੱਲ ਆ, ਤੇ ਬਾਈ ਨੇ ਸੇਫਟੀ ਵੀ ਪ੍ਰਮੁੱਖ ਰੱਖੀ ਹੋਆ,
ਉਹ ਵੀ ਸਾਈਕਲ ਖੜਾ ਦੇਖ ਲੈ ਕੋਲ, ਆ ਵੀ ਸਾਈਕਲ ਖੜਾ। ਕਹਿੰਦੇ ਐਦਾਂ ਦਾ ਹੀ ਪਹਿਲਾਂ ਐਦਾਂ ਦਾ ਕਰਾਇਆ। ਫਿਰ
ਤੇ ਬਾਈ ਨੇ ਸੇਫਟੀ ਪ੍ਰਮੁੱਖ ਰੱਖੀ ਹੋਈ ਭਾਈ, ਲੈ ਵਿੱਚ ਫਸਾਉਣਾ ਹੱਥ।
ਬਾਤ ਹੈ ਸਾਈਕਲ ਕੋ ਖੜ ਉੱਪਰ ਬੈਠ।
ਤੇ ਬਾਈ ਨੇ ਦੇਖੋ ਪੂਰੀ ਸੇਫਟੀ ਵੀ ਰੱਖੀ ਹੋਈ ਬਾਈ ਨੇ।
ਬਾਅਦ ਤੂੰ ਵੀ ਲਾ ਕਿਹੜਾ ਬੜਿਆ
ਆਹ ਇਹ 'ਚ ਏਦਾਂ ਪੈ ਜਾਂਦਾ,
ਬੰਦੇ ਪੈਰੀ ਹੱਥ ਲਾਉਂਦੇ ਕਹਿੰਦਾ ਭੈਣ
ਦੋ ਸੇਫਟੀਆਂ ਰੱਖੀਆਂ, ਇੱਕ ਆਹ ਰੱਖੀ ਹੋਈ ਸੇਫਟੀ ਲਈ, ਸੇਫਟੀ ਗਾਰਡ ਇੱਕ
ਬਾਹਰ ਬੜਾ ਚਾਰ ਕੋਈ ਦੇਖ ਕਿਹੜਾ ਲਾ ਕੇ। ਇਹਦਾ ਹੱਥਾਂ ਨਾਲ ਨਹੀਂ ਚੱਲਦਾ।
ਕੁੱਤੀ
ਕੁੱਤੀ ਲੈ ਜਾ ਕੇ।
ਉਹ ਹਲੇ ਪਾਣੀ ਹੈ ਜੀ, ਉਹ ਲੈਪਟਾਪ 'ਚ ਪਾਤਾ ਮੈਂ ਸਾਰਾ ਡਾਟਾ।
ਕੁੱਤੀ ਬਿਠਾਣੀ ਨਾਲੇ ਕੁੱਤੀ ਨਾਲ ਰਹਿੰਦੀ ਸਾਡੇ।
ਹਾਂਜੀ ਹਾਂਜੀ, ਉਹ ਹੱਥ ਹੱਥ ਲੈ ਵੀ
ਹੋਰ ਮਾਰਾ ਕਿੱਦਾਂ?
ਪੁਲਿਸ ਵਾਲੇ ਘੇਰਦੇ ਇਹਨੂੰ
ਪੁਲਿਸ ਵਾਲੇ ਵੀ ਬਾਈ ਕਹਿੰਦਾ ਘੇਰ ਦੇਵੇ। ਤੇ ਬਾਈ ਨੇ RCB number ਵੀ ਲਿਖਿਆ। ਕਿੰਨਾ ਨੰਬਰ ਆ ਭਾਈ?
PB07D 2323।
PB07D 2323 number ਆ। ਤੇ ਬਾਈ ਨੇ
ਕਾਹਦੇ ਨੰਬਰ ਉੱਤੇ ਦਾ?
ਤੇ ਗੇੜਾ ਵੀ ਲਾਉਂਦਾ ਹੁੰਦਾ ਇੱਥੇ।
ਇਹ ਵੀ ਦੱਸਣਾ ਵੀ ਬਾਈ ਨੇ ਨੰਬਰ ਕਾਹਤੇ ਲਿਖਿਆ।
ਤੇ ਆਹ ਨੰਬਰ ਕਾਹਦਾ ਰੱਖਿਆ, ਦੱਸਿਓ ਦੁਬਾਰਾ ਇਹ ਗੱਲ।
ਇਹ ਭਾਜੀ ਨੋਟ ਆ ਮੇਰਾ, ਲੱਕੀ ਆ ਇਹ।
ਅੱਛਾ ਲੱਕੀ ਨੋਟ ਆ। ਤੇ ਕਿਆ ਕਹਿੰਦੇ ਤੁਹਾਡਾ ਜਨਮ ਵੀ ਉੱਥੇ ਹੁਸ਼ਿਆਰਪੁਰ ਦਾ?
ਹਾਂਜੀ, ਮੇਰਾ ਹੁਸ਼ਿਆਰਪੁਰ ਦਾ।
ਅੱਛਾ ਹੁਸ਼ਿਆਰਪੁਰ ਦਾ ਜਨਮ ਆ ਬਾਈ ਦਾ। ਉਹਦੇ ਨਾਲ ਕਿਆ ਮਤਲਬ ਨੰਬਰ ਦਾ ਕਿਆ ਰਿਲੇਟਡ ਸੀਗਾ ਤੁਹਾਡਾ ਨੰਬਰ ਦਾ, ਕਿਆ ਤੁਸੀਂ ਦੱਸਿਆ ਸੀਗਾ?
ਉਹ ਮੈਂ ਵੈਸੇ ਲਿਖਾਇਆ ਹੋਇਆ PB07D, D ਤੇ ਮੇਰਾ ਨਾਂ ਆ ਦੀਪਾ, ਤੇ ਬਾਕੀ ਆ ਮੇਰਾ ਨੋਟ ਇਹ ਲੱਕੀ ਆ ਇਹ ਤਾਂ।
ਓਕੇ, ਲੱਕੀ ਨੋਟ ਆ। ਓਕੇ ਓਕੇ, ਨਹੀਂ ਵਧੀਆ ਯਾਰ ਸ਼ੌਂਕ।
ਇੱਕ ਇਹ 10 ਵਾਲਾ ਰੱਖਿਆ ਵਾ, ਇੱਕ 500 ਦਾ ਜ਼ਬਤ ਕਰਕੇ ਰੱਖਿਆ ਵਾ।
ਕਹਾਵਤ ਸੁਣੀ ਸੀ ਅੱਗੇ, ਸ਼ੌਂਕ ਤਾਂ ਬੰਦਾ ਸਾਈਕਲ ਤੇ ਪਗਾ ਸਕਦਾ, ਪਰ ਆਹ ਅੱਜ ਦੇਖ ਲਿਆ।
ਕਿਲੋ ਭੁੱਕੀ ਦਾ ਐ
ਹੈਂ,
ਇਹ ਬਾਈ ਦੇ ਸ਼ੌਂਕ ਖੂਨ ਚ ਆ, ਇਹਨੂੰ ਕਹਿੰਦੇ ਸ਼ੌਂਕ।
ਦੋ ਆ ਭਾਜੀ ਸਾਈਕਲ ਮੇਰੇ ਕੋਲ।
ਦੋ ਆ, ਉਹ ਵੀ ਇਦਾਂ ਦਾ ਹੀ ਦੂਜਾ ਵੀ।
ਉਹਦਾ ਨੰਬਰ ਹੈਗਾ 0001।
ਓਕੇ,
0001।
ਹਾਂ,
ਉਹਦਾ ਨੰਬਰ 0001 ਹੈ।
ਉਹਦਾ ਤਾਂ ਫਿਰ ਉਹਦਾ ਨੰਬਰ ਤਾਂ ਮਹਿੰਗਾ ਆਇਆ ਹੋਣਾ।
07D 0001। ਨਹੀਂ, ਉਹਦਾ ਵੀ ਏਦਾਂ ਹੀ ਆ, ਉਹਦਾ ਵੀ ਨੋਟ ਹੀ ਜ਼ਬਤ ਕੀਤਾ।
ਅੱਛਾ
ਉਹ ਤਾਂ ਭਾਜੀ 2-3 ਮਹੀਨੇ ਲੱਗ ਜਾਣੇ ਫੇਰ ਲਾਣ ਲੱਗੇ।
ਓਕੇ ਓਕੇ, ਬਹੁਤ ਕੁਛ ਲਾਇਆ ਵਾ, ਚੰਗਾ ਰੁਪਈਆ ਲਾਤਾ ਬਾਈ ਨੇ ਸੱਚੀ।
ਉਹ ਤਿਆਰੀ ਚੱਲ
ਕਿੰਨੇ ਪੈਸੇ ਲੱਗ ਗਏ ਤੇ
ਲੱਖਾਂ ਰੁਪਏ ਲੱਗੇ। ਦਾ ਪੁੱਛਣਾ ਭਾਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਵੀ,
ਸਹੀ ਗੱਲ ਹੈ, ਸ਼ੌਂਕ ਖੂਨ ਚ ਆ ਬਾਈ, ਹਨਾ।
ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਬਿਲਕੁਲ,
ਫੇਰ ਵੀ ਕਿੰਨੇ ਲਾਤੇ?
ਪਤਾ ਨਹੀਂ ਭਾਜੀ, ਗਿਣਤੀ ਨਹੀਂ ਕੀਤੀ ਉਸਤਾਦ।
ਪਤਾ ਨਹੀਂ ਗਿਣਤੀ ਨਹੀਂ ਕੀਤੀ ਉਸਤਾਦ ਨੇ। ਫੋਰਡ 3600 ਤੇ ਨੰਬਰ ਵੀ ਲਾਇਆ ਵਾ ਬਾਈ ਨੇ ਯਾਰ ਸਾਈਕਲ ਨੂੰ।
ਜੇ ਆਪਾਂ ਗਿਣਤੀ ਕਰਨ ਲੱਗ ਪਏ ਫੇਰ ਸ਼ੌਂਕ ਭੂਸੇ 'ਚ ਵੜ ਗਏ।
ਦੇਖੋ ਇਹ ਬਾਈ ਦਾ ਲੱਕੀ ਨੋਟ ਆ, ਜਿੰਦਾ ਲਾ ਕੇ ਰੱਖਿਆ ਬਾਕਸ 'ਚ।
ਇਹ ਕਾਹਦਾ ਸ਼ੌਂਕ
ਸਿਰਾ ਯਾਰ ਗੱਲਬਾਤ।
ਜੇ ਕਿਤੇ ਇਹਨੂੰ ਹੋਰਨ ਲਵਾ ਦਵੇਂ ਨਾ, ਬੈਟਰੀ ਰੱਖ ਹੋ ਜਾਣੀ ਆ ਉੱਤੇ।
ਬੈਠ ਬੈਠ। ਹਾਂ, ਫੇਰ ਗੱਲਬਾਤ ਹੋਰ ਜੈਸ ਹੋ ਜਾਣੀ।
ਮੈਂ ਪੀਪਣੀਆਂ ਲਾਈਆਂ ਹੁੰਦੀਆਂ ਸੀ ਸਾਈਕਲ ਨੂੰ ਛੋਟੇ
ਹਾਂ,
ਗੱਡੀਆਂ ਤੇ ਦਿਖਾ ਲੈ ਆਪਣੀ ਤੂੰ।
ਹੁੰਦੇ ਨੂੰ।
ਛੋਟੀ ਬੈਟਰੀ ਰੱਖ ਲੈਣੀ ਆ ਨਾ।
ਓਕੇ ਓਕੇ। ਹੂੰ ਹੂੰ ਬਾਕੀ ਬਰਾਤ 12 ਵੱਜ ਗਏ ਆ, ਹਾਲੇ ਤੱਕ ਗਈ ਨਹੀਂ।
ਉਹ ਤਾਂ 10,000 ਰੁਪਈਆ ਮੰਗਦੇ ਹੋ ਤਾਂ।
ਤੇ ਹੁਣ ਬਾਜਾ ਜਿਹਾ ਵੱਜਦਾ, 12 ਵੱਜ ਗਏ, ਬਰਾਤ ਦੀ ਵੀ ਤਿਆਰੀ ਆ। ਤਾਂ ਬਰਾਤ ਲਾਣ ਆਏ ਸੀ ਤੇ ਬਾਈ ਦਾ ਇੱਥੇ ਸਾਈਕਲ ਲੈ ਕੇ ਗਿਆ, ਤਾਂ ਮੈਂ ਤਾਂ ਬਲੌਗ ਬਣਾ ਲਿਆ। ਬਹੁਤ ਸੋਹਣਾ ਯਾਰ, ਦਿਲ ਖੁਸ਼ ਹੋ ਗਿਆ ਬਾਈ ਦਾ ਸਾਈਕਲ ਦੇਖ ਕੇ ਸੱਚੀ ਯਾਰ, ਮਜ਼ਾਕ ਦੀ ਗੱਲ ਨਹੀਂ, ਵਧੀਆ ਲੱਗੀ ਗੱਲਬਾਤ।
ਬਜੰਤਰ ਵੀ
ਪਰਾਂਦੇ ਵੀ ਦੇਖੋ ਐਨ ਵਧੀਆ ਤਰ੍ਹਾਂ ਬੰਨੇ ਵਾ, 29 ਪਲੇਟਾਂ ਲਾਈਆਂ।
ਵਧੀਆ ਡਿੱਗੀ ਜੀ ਹੈ।
ਬਾਈ ਕਹਿੰਦਾ ਹਲੇ ਸ਼ੇਅਰ ਵੀ ਲਿਖਾਣੇ ਉੱਪਰ ਇਹਦੇ।
ਡਿੱਗੀ ਨਿਆਣੇ ਨੂਣੇ ਚਲਾਉਂਦੇ
ਬਾਈ ਕਹਿੰਦਾ ਨਾ 9 ਜੋੜੇ ਸ਼ੀਸ਼ਿਆਂ ਦੇ ਟੁੱਟ ਗਿਆ, 10ਵਾਂ ਜੋੜਾ ਲਾਇਆ ਸ਼ੀਸ਼ਿਆਂ ਦਾ, ਕਿਉਂਕਿ ਲੰਘਣ ਲੱਗੇ ਪੈਰ ਪੂਰ ਵੱਜ ਗਿਆ ਜਾਂ ਮੋੜਨ ਲੱਗੇ।
ਭਾਜੀ, ਸਾਡੇ ਨਿਆਣੇ ਚਲਾਉਂਦੇ, ਨਿਆਣੇ ਤੋੜ ਤੋੜ ਦਿੰਦੇ।
Okay okay okay.
ਤੇ ਨਿਆਣਿਆਂ ਨੂੰ ਮੈਂ ਕਹਿੰਦਾ ਨਹੀਂ ਕੁਝ ਵੀ।
ਕਈ ਵਾਰ ਕੁੱਤੀ ਵੀ ਏਦਾਂ ਕਰ ਦਿੰਦੀ ਆ।
ਜਿੱਦਾਂ ਆਪਣੇ ਆ ਗਰਾਊਂਡ 'ਚ ਨਿਆਣੇ ਨੂਣੇ ਜਿੱਦਾਂ ਬੈਠੇ ਨਾ।
ਉਹ ਸੱਚ ਕੁੱਤੀ ਤੇਰੀ ਇਹਦੇ ਵਿੱਚ ਆ ਜਾਂਦੀ ਹੋਣੀ ਐ।
ਕੁੱਤੀ ਬਾਈ ਕੋ ਕੁੱਤੀ ਬਹੁਤ ਸੋਹਣੀ ਚੱਲ ਗਈ ਯਾਰ, ਉਹ ਲੱਤਾਂ ਹੈ ਹੀ ਨਹੀਂ ਯਾਰ, ਮੈਂ ਤਾਂ ਨਸਲੇ ਪਹਿਲੀ ਵਾਰ ਦੇਖੀ ਉਹ ਲੱਤਾਂ, ਲਿਮੋਜ਼ਿਨ, ਲੱਤਾਂ ਹੈ ਹੀ ਨਹੀਂ ਉਹਦੀਆਂ ਕੁੱਤੀਆਂ।
ਲਿਮੋਜੀਨ, ਲਿਮੋਜੀਨ।
ਪਹਿਲਾਂ ਇੱਥੇ ਆਈ ਹੋਈ ਸੀ, ਮੈਨੂੰ ਚੇਤਾ ਭੁੱਲ ਗਿਆ, ਸ਼ਾਟ ਲੈਣਾ ਸੀਗਾ, ਲੱਤਾਂ ਹੈ ਹੀ ਨਹੀਂ ਕੁੱਤੀ ਦੀਆਂ।
ਨਾਲੇ ਰਹਿੰਦੇ ਉਹ ਵੀ। ਹੁਣ ਰੋਟੀ ਦਾ ਟਾਈਮ
ਤੇ ਸਾਈਕਲ ਤੱਕ ਬਾਈ ਕਿੱਥੇ ਕਿੱਥੇ ਗਏ ਹੋ ਆ ਸਾਈਕਲ ਤੇ?
ਇੱਥੇ ਭਾਜੀ ਜਲੰਧਰ, ਦਸੂਹਾ, ਮੁਕੇਰੀਆਂ, ਪਠਾਨਕੋਟ, ਪੰਚਕੁਲਾ, ਆਨੰਦਪੁਰ, ਨੈਣਾ ਦੇਵੀ।
ਜਿਹੜਾ ਉਦੋਂ ਛੋੜ ਹੈ ਜੱਸੇ,
ਦਸੂਹੇ ਮੁਕੇਰੀਆਂ ਤੱਕ ਗਏ ਹੋ ਨਾ? ਓਕੇ ਓਕੇ, ਬਹੁਤ ਦੂਰ ਦੂਰ ਬਾਈ ਨੇ ਯਾਰ ਕੱਢਿਓ ਟੂਰ ਸਾਈਕਲ ਤੇ। ਹਾਂਜੀ ਭਾਜੀ, ਬਾਬਾ ਜੀ।
ਡੋਰੀ ਦਾ ਚੇਤਾ ਹੈ, ਗੱਡੀ ਨੂੰ ਡੋਰੀ ਲਾ।
ਮੈਂ ਕਿਹਾ ਉਦੋਂ ਦੀ ਤੂੰ ਪਾਈ ਨਹੀਂ ਸਾਡੀ।
ਉਹ ਪਾਣੀ ਐਡੀਟਿੰਗ ਹੋਣੀ, ਲੈਪਟਾਪ 'ਚ ਕੱਢਿਆ ਹੋਇਆ ਡਾਟਾ ਜੀ, ਹਲੇ ਪਹਿਲੇ ਬਲੌਗ ਚੱਲਦੇ ਸੀ ਉਹ ਤੋਂ ਪਹਿਲਾਂ ਜੀ।
ਇਹਦੇ ਬੱਟੇ ਭਾਜੀ ਆਪਾਂ ਨੂੰ ਬੁਲਟ ਮਿਲ ਰਿਹਾ, ਆਪਾਂ ਨੂੰ ਬੁਲਟ ਮੋਟਰਸਾਈਕਲ ਮਿਲ
ਤੇ
ਤੈਨੂੰ
ਆ ਬੰਦੇ
ਰਿਹਾ।
ਫੇਮਸ ਕਰ ਦੇਣਾ ਆਪਾਂ ਐਨ ਪੂਰਾ ਨੈਟ ਤੇ।
ਬਾਈ ਕਹਿੰਦਾ ਸਾਈਕਲ ਮੈਂ ਦਿੰਦਾ ਨਹੀਂ, ਮੇਰੇ ਲਈ ਇੰਨਾ ਲੱਕੀ ਸਾਈਕਲ ਆ, ਚਾਹੇ ਕੋਈ ਕਰੋੜ ਰੁਪਏ ਦੇ ਦੇਵੇ ਮੈਂ ਤਾਂ ਵੀ ਨਹੀਂ ਦੇ ਰਿਹਾ ਸਾਈਕਲ।
ਦੇਖੀ ਜਾਈ, ਇਹਦਾ ਉਹਦੇ ਚੱਲਦਾ ਹੈ।
ਤੇ ਬਾਈ ਕਹਿੰਦਾ ਬੁਲਟ ਮੋਟਰਸਾਈਕਲ ਮਿਲ ਰਿਹਾ ਤੇ ਪਲਸਰ ਮੋਟਰਸਾਈਕਲ ਮਿਲ ਰਿਹਾ, 25,000 ਰੁਪਇਆ ਕੈਸ਼ ਮਿਲ ਰਿਹਾ, ਪਰ ਦਿੱਤਾ ਨਹੀਂ। ਸ਼ੌਂਕ ਦਾ ਕੋਈ ਮੁੱਲ ਨਹੀਂ ਯਾਰ, ਅਨਮੋਲ ਜੀ ਆ ਬਾਈ, ਹਨਾ? ਅਨਮੋਲ ਇਹਦਾ, ਇਹਦਾ ਕੋਈ ਮੁੱਲ ਨਹੀਂ ਹੈਗਾ ਨਾ।
ਭਾਜੀ ਬਾਪੂ ਦਾ ਸਾਈਕਲ ਮੇਰੇ ਕੋਲ,
ਅੱਛਾ, ਬਾਪੂ ਦਾ ਸਾਈਕਲ ਆ।
ਬਾਪੂ ਦਾ ਸਾਈਕਲ ਭਾਜੀ ਮੇਰੇ,
ਓਕੇ ਓਕੇ, ਦੇਖ ਲਓ ਬਾਈ, ਐਦਾਂ ਦਾ ਸ਼ੌਂਕ ਵੀ ਆਪਣੇ ਹੁੰਦਾ
ਬਾਪੂ ਐਕਸਪਾਇਰ ਹੋ ਗਿਆ, ਇਸ ਕਰਕੇ ਮੈਂ ਲਿਆ।
ਇਹ ਤਾਂ ਗੱਲ ਵਧੀਆ ਯਾਰ, ਤੂੰ ਸਾਂਭ ਕੇ ਰੱਖ।
ਭਰਾਵਾਂ ਨੂੰ, ਹਨਾ? ਸ਼ੌਂਕ ਆਪਾਂ ਕਿਸੇ ਚੀਜ਼ ਤੇ ਪਕਾ ਸਕਦੇ, ਜ਼ਰੂਰੀ ਨਹੀਂ ਵੀ ਗੱਡੀਆਂ ਕਾਰਾਂ ਹੁਣ ਸ਼ੌਂਕ ਪਕਾਉਣਾ, ਤਾਂ ਸਾਈਕਲ ਤੇ ਵੀ ਸ਼ੌਂਕ ਪਕਾ ਸਕਦੇ। ਐਗਜ਼ਾਮਪਲ ਬਾਈ ਨੇ ਖੜੀ ਕਰਤੀ, ਨਜ਼ਾਰਾ ਲਿਆਤਾ ਬਾਈ, ਨਜ਼ਾਰਾ।
ਬਾਹਰ ਆਈ ਜਾਂਦੇ ਮੇਰਾ ਸਾਈਕਲ ਲੱਗਦਾ
ਓਏ ਹੋਏ ਹੋਏ, ਸਟੋਰਿੰਗ ਫੁੱਲ ਹੋ ਗਈ ਆ ਆਪਣੀ ਬਿਲਕੁਲ। ਤਾਂ ਚੰਦਨ ਵਾਲੇ ਫੋਨ 'ਚ ਵੀਡੀਓ ਚੱਲ ਰਹੀ ਆ ਐਨ ਬਿਲਕੁਲ ਸਟੋਰਿੰਗ ਫੁੱਲ, ਤੇ ਹੁਣ ਚੰਦਨ ਵਾਲੇ ਫੋਨ 'ਚ ਵੀਡੀਓ ਚੱਲ ਰਹੀ ਆ। ਚੰਦਨ ਗਾ।
ਐਨਾ ਮਾਫੀ ਮੰਗੀ।
ਆ ਗਿਆ ਤਿਆਰ ਮੋਟਰਸਾਈਕਲ ਮਾਰ ਕੇ ਲੈ ਕੇ
ਚਲੋ ਬਾਈ ਕਹਿੰਦੇ ਗੱਡੀਆਂ ਲਿਆਓ,
ਹਾਂ।
ਚਲੋ ਉਹ ਮੋਰ
ਚਲੋ ਵੀ।
ਚਲੀਏ ਗੱਡੀਆਂ ਲੈ ਕੇ। ਬਾਈ ਕਹਿੰਦੇ ਗੱਡੀਆਂ ਲਿਆ, ਉੱਥੇ ਥੋੜੀ ਬਹੁਤੀ ਸਟੋਰਿੰਗ ਖਾਲੀ ਕਰਕੇ ਫਿਰ ਚੰਦਨ ਵਾਲੇ ਚੋਂ ਮੈਂ ਚੰਦਨ ਤੋਂ ਏਅਰ ਡ੍ਰੌਪ ਕਰਾ ਲਾਂਗੇ ਵੀਡੀਓ।
ਆ ਗਏ, ਆ ਗਏ।
ਤੇ ਇਹ 'ਚ ਤਾਂ ਗੱਲਬਾਤ ਜੈਸੇ ਬਣਦੀ 15 ਪ੍ਰੋ ਮੈਕਸ 'ਚ ਯਾਰ। ਓਏ ਹੋਏ, ਸਿਰਾ ਗੱਲਬਾਤ ਬਣਦੀ ਸਿਰਾ। ਹੁਣ ਚੱਲੀਏ ਗੱਡੀਆਂ ਲੈ ਕੇ ਬਾਬੇ। ਠੀਕ ਹੈ ਬਾਈ, ਬਹੁਤ ਵਧੀਆ ਲੱਗਿਆ ਮਿਲ ਕੇ ਤੁਹਾਨੂੰ ਯਾਰ।
ਠੀਕ ਆ ਭਾਜੀ, ਓਕੇ ਸਰ, ਕੋਈ ਚੱਕਰ ਨਹੀਂ ਮੇਰਾ।
ਓਕੇ, thank you. Okay, ਤੇ ਹੁਣ ਮਿੱਤਰੋ ਚਲੀਏ, ਚਲੀਏ ਜੀ ਬਾਬਾ ਜੀ।
12 ਵੱਜ ਗਏ।
12 ਵੱਜ ਗਏ ਜੀ, ਹਾਜ਼ਰੀ ਲੱਗ ਗਈ ਬਹੁਤ।
ਉਹ ਭਾਜੀ ਤਾਂ ਦੂਜਾ ਸਾਈਕਲ ਦੇਖ ਲਿਆ, ਉਹਦੇ ਨਾਲ ਤਾਂ ਤੇਰੀ ਰੂਹ ਖੁਸ਼ ਹੋ ਜਾਣੀ ਹੈ।
ਦੂਆ ਵੀ ਬਾਈ ਦਾ ਸਾਈਕਲ ਤੁਹਾਨੂੰ ਦਿਖਾਉਂਗੇ ਬਹੁਤ ਛੇਤੀ, ਕਮਿੰਗ ਸੂਨ ਆ, ਇੱਕ
ਉਹਨੂੰ ਭਾਜੀ ਉਹਨੂੰ ਲੱਗ ਜਾਣੇ ਭਾਜੀ 2-3 ਮਹੀਨੇ ਹਜੇ ਤਿਆਰ ਹੋਣ, ਮਹੀਨਾ ਖੰਡ ਤਾਂ ਉਹਨੂੰ ਰੰਗ ਨੂੰ ਹੀ ਲੱਗ ਜਾਣਾ ਭਾਜੀ।
2-3 ਮਹੀਨੇ ਲੱਗ ਜਾਣੇ ਆ। ਓਕੇ ਓਕੇ, ਠੀਕ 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 ਹੈ ਭਾਜੀ, ਠੀਕ ਠੀਕ ਹੈ, ਓਕੇ ਓਕੇ।
ਨਜ਼ਾਰਾ ਲਿਆਤਾ ਤੇ ਹੁਣ ਗੱਡੀਆਂ ਕਰੀਏ ਸਟਾਰਟ ਤੇ ਮਿੱਤਰੋ ਚਲੀਏ ਉੱਥੇ ਜਾ ਕੇ ਲੈਣੇ ਇੱਕ ਦੋ ਸ਼ਾਟ।
ਇਹ ਡੋਰੀ ਲਾਣੀ।
ਡੋਰੀ ਯਾਰ, ਡੋਰੀ ਮੈਂ ਵੀ ਚੰਦਨ ਚੇਂਜ ਕਰਨੀ, ਡੋਰੀ ਬੁੜੀ ਜੀ ਹੋ ਗਈ ਯਾਰ।
ਆਹ ਲੈ ਕੇ ਆਇਆ। ਇੱਕ ਇੱਥੇ ਆਪਣੀ ਦੁਕਾਨ ਖੁੱਲੀ ਨਵੇਂ ਬੱਸ ਅੱਡੇ, ਮੁੰਡਾ ਆਪਣਾ ਹੀ ਆ।
ਹੂੰ ਹੂੰ ਆਹੋ ਆਹੋ, ਮੈਂ ਦੇਖੀ ਹੋਈ ਦੇਖੀ ਯਾਰ।
ਆਪਣੀ ਅਸੈਸਰੀ।
ਹਾਂ, ਡੋਰੀ ਵਧੀਆ ਲੱਗਦੀ। ਮੈਂ ਵੀ ਯਾਰ ਚੇਂਜ ਕਰਨੀ ਡੋਰੀ ਉਹ ਵਾਲੀ। ਡੋਰੀ ਬੁੜੀ ਹੋ ਗਈ ਮੇਰੇ ਵਾਲੀ ਤਾਂ, ਚੋ ਚਿੱਟੇ ਵਾਲ ਹੋ ਗਏ ਉਹਦੇ।
ਆ ਬੰਨ ਲਾ ਫਿਰ।
ਆਹ ਬੰਨ ਨੇ।
ਨਾਲੇ ਬੜੀ।
ਹਾਂ, ਆਹ ਬੰਨ ਨੇ ਹਲੇ। ਤੇ ਹਾਂ, ਵਧੀਆ ਲੱਗਦੀ ਹੁਣ ਡੋਰੀ, ਹਾਂ ਚੱਲਦੀ ਆ ਨਾ। ਓਕੇ ਵਾਲੀ ਰਿਪੋਰਟ ਆ ਮੇਰੇ ਵੀਡੀਓ, ਓਕੇ ਵਾਲੀ ਰਿਪੋਰਟ। ਕਹਿੰਦਾ ਨਾ ਉਹ ਦੂਜਾ ਆਹ ਅੱਛਾ ਪਿੱਛੋਂ ਚੇਂਜ ਕਰਤੇ ਫਲੈਗ, ਆਹ ਲਾਤੇ। ਦੂਜਾ ਫਲੈਗ ਕਿੱਥੇ? ਉਧਰ ਲਾ ਦੇ ਹੁਣ ਉਹ ਹੈ। ਦੂਜਾ ਇੰਗਲੈਂਡ ਵਾਲਾ ਫਲੈਗ ਮੇਰੇ ਵਾਲੀ ਚ ਲਾ ਦੇ ਹੁਣ।
ਉਹਦੇ ਵੱਟੇ ਲਏ ਆ।
ਲੈ।
ਲੈ।
ਤੇ ਗੱਪਾਂ ਮਾਰੀ ਨਾ ਦੇਣ ਮਾਰਾ।
ਲੈ ਗੱਪਾਂ ਸਾਲਾ।
ਆਹ ਖੋਲ ਕੇ ਟੰਗ ਲਾ, ਜੇ ਨਹੀਂ ਇਹ ਦੂਜਾ ਕਰਦੀ।
ਸਹੀ ਗੱਲ ਆ। ਨਾ ਨਾ, ਬਾਈ ਨੇ, ਬਾਈ ਕਹਿੰਦਾ ਆਹ ਖੋਲ ਕੇ ਟੰਗ ਲਾ। ਡੋਰੀਆਂ ਦੇਖੋ, ਅੱਜ ਤਾਂ ਇੰਨਾਂ ਦੀਆਂ ਲਾਈਆਂ, ਬਾਈ ਨੇ ਸਿਰਾ ਹੀ ਲਾਈ ਪਈ ਗੱਲ ਬਾਤ ਯਾਰ। ਚਲੋ ਮਿੱਤਰੋ, ਗੱਡੀਆਂ ਲੈ ਕੇ ਚੱਲੀਏ। ਚਲੋ ਬੱਬੇ।
ਭਾਜੀ ਸਿੰਗਲ ਹੀ ਗਈ ਇਹ ਪਰਾਂਦੀ, ਆਪਾਂ ਨੇ ਡਬਲ ਕਰੀ ਇਹ।
ਓਕੇ। ਓਕੇ ਓਕੇ ਬਾਈ, ਓਕੇ।
900 ਦੀ ਲਈ ਸੀ ਇੱਕ ਜੀ।
900 ਦੀ ਇੱਕ ਪਰਾਂਦੀ ਲਈ ਸੀ?
ਇੰਨੀਆਂ ਮਹਿੰਗੀਆਂ।
Okay okay.
ਤੇ ਸੁਰਖੀਆਂ ਗੁਰਦੁਆਰੇ ਤੋਂ ਲੈ ਕੇ ਆਂਦੀ।
ਇੰਨੀ ਮਹਿੰਗੀ ਕਾਹਦੇ ਯਾਰ?
ਆ ਸੰਗਰਾਂਦ ਨਾਲ ਲੱਗੀ ਆ ਹੁਣ।
ਲੈ ਬਈ, ਚੰਦਨ ਨਾਲ ਲੱਗਿਆ ਡੋਰੀਆਂ ਤੇ ਆਪਾਂ ਬੰਨ੍ਹਦੇ ਉੱਥੇ ਜਾ ਕੇ ਆਹ ਡੋਰੀ, ਤੇ ਉਹ ਡੋਰੀ ਹੋ ਗਈ ਸਾਡੀ ਬੁੜੀ, ਤੇ ਆ ਜਵਾਨ ਡੋਰੀ ਲਾ ਦੇਣੀ ਆਪਾਂ ਅੱਜ ਗੱਡੀ ਨੂੰ।
ਠੀਕ ਆ।
ਓਕੇ ਰਿਪੋਰਟ ਆ ਯਾਰ, ਸੋਹਣੀ ਲੱਗੀ।